આરિય પણ હું હાથમાં આવી રે મને નથી શી હું નહીં સામે આ સત શરીર ની અંદર

ਨੇ ਖਮਾ ਪਾ ਗਿਰ ਮੈਂ ਖਮਾ ਪਾ ਖਵਾ ਗਿਰਨੇ ਖਵਾ ਗਿਰਨੇ ਖਵਾ ਕੇਸਰੀ ਸੀ ਸਾਦੂੜਾ ਖਮਾ ਮੋਲਾਨਾ ਖਮਾ ਰਮਜ਼ਾਨਾ ਖਮਾ ਖਮਾਰੇ ਸੇ ਤਲਮੀ ਨਾ ਨੀ ਕੋ ਲਰਨੇ ਖਮਾ ਭਗਤ ਨੇ ਖਮਾ ਜਾਂ ਬਨੇ ਖਮਾ ਖਮਾਰੇ ਢੇਲੀਆਂ ਤੇ ਕੁਝ ਦੀ ਟਣਕਨੇ ਖਮਾ ਨਾ ਦੇ ਦਰਗਮਾ ਬਹੇ ਦਰਗਮਾ ਅਰੇ ਫੋ ਖਮਾ ਢੀਏ ਫੋ ਖਮਾ ਖਮਾਰੇ ਲਾਠੀ ਦੀ ਦਰਦਾਜ਼ੀ ਨਾ ਗੋਵਾਲ ਨੇ ਖਮਾ ਖਮਾ ਇਹ ਤੁਨੇ ਖਮਾ ਅਬੂ ਨੇ ਖਮਾ ਹਮਿਰ ਨੇ ਖਮਾ ਧਾਨੂ ਨੇ ਖਮਾ ਵਦਨ ਨੇ ਖਮਾ ਬਾਣ ਕਾ ਥੜਨੇ ਕਮਾ ਕਮਾ ਰਹੇ ਤੁਣਾ ਨਾ ਨਾ ਧਣੀ ਖਾਨ ਰਸੂਲ ਰੇ ਖਮਾ ਖਮਾ ਥਮਾ ਗਿਰਨੇ ਇੱਕ ਵਾ ਆਇਨੇ ਕਮਾ ਬਾਇਉਨੇ ਕਮਾ ਮਾ ਵੜਿਉ ਖਮਾ ਦੀ ਕਰਿਉ ਖਮਾ ਗਿਰਨੇ ਲਾਜ ਲਿਰਨੇ ਖਮਾ ਖਮਾ ਥਮਾ ਗਿਰਨੇ ਕਮਾ ਗਿਰਨੇ ਇੱਕ ਵਾ ਗਿਰਨਾ ਮਾਲਦਾਰਿਓ ਕਮਾ ਚਾਰਣੋ ਕਮਾ ਕਾਠਿਓ ਕਮਾ ਕੋਣਿਓ ਕਮਾ ਸਿੰਧਿਓ ਕਮਾ ਭਰਵਾੜੋ ਕਮਾ ਰਬਾਰੀ ਕਮਾ ਅਹਿਰਨੇ ਖਮਾ ਗਿਰਨੇ ਮਾਗੀਰ ਨਾ ਦੁੱਧ ਮਲਿਆ ਮਾ ਤੇ ਲਾ ਦਿਗ ਨਾ ਬਲਾ ਜਮੇ ਭੜਵੀਰ ਨੇ ਖਮਾ ਗਿਰਨੀ ਗਾਵੜਿਉ ਨੇ ਖੜਿਉ ਖਮਾ ਖਮਾ ਟੁੱਟੜਿਉ ਖਮਾ ਪਕੜਿਉ ਖਮਾ ਨਗੜਿਉ ਖਮਾ ਖਮਾਰੇ ਅਛਾ ਲਗਦਾ ਦੂਦ ਥੀਰਨੇ ਆਇਉ ਨਾਂਗੜ ਨੇ ਖਮਾ ਨੇ ਹਟਣਾ ਸੋਜਣ ਨੇ ਖਮਾ ਕਣਬੀਨੀ ਕਰੁਨਾ ਨੇ ਖਮਾ ਸਰਦਾਉ ਜਰਣਾ ਨੇ ਖਮਾ ਤਰਣਾ ਨੇ ਖੰਮਾ ਦੁੱਧੜਾ ਨੇ ਮੱਖਣ ਨੇ ਖੰਮਾ ਖਮਾ ਬਲੋਣਾ ਵਾਰੋ ਗਿਰਨੋ ਖੰਮਾ ਖਮਾ ਖਮਕਾਰੋ ਗਿਰਨੋ ਖੰਮਾ ਹਕ ਹੋਗਾ ਰੋ ਗਿਰਨੋ ਬਾਈ ਬਾਈ ਬਲਕਾਰੋ ਗਿਰਨੋ ਗੋਟੀ ਜਾਏ ਗਵਾਰੋ ਖੜਾ ਖਮਾ ਪਰ ਵੜਾ ਖਮਾ ਖੋਲੜੀ ਖਮਾ ਢੇਲੜੀ ਖਮਾ ਪਪਟਨੇ ਖਮਾ ਮੌਰਨੇ ਖਮਾ ਪਹੌੜਾ ਸਾਬਰ ਸਿੰਘ ਨੇ ਖਮਾ ਚ ਰਕਨੇ ਕਮਾ ਗੀਦ ਨੇ ਕਮਾ ਮਸਲੀਉ ਖਮਾ ਮਗਰੀ ਜੂ ਖਮਾ ਗੀ ਨਾ ਜੀ ਨਾ ਜਿੰਨੇ ਕਮਾ ਚਕਲਾ ਗਾ ਬਰਗਿਰਨੇ ਇੱਕ ਖਮਾ ਸਾ ਅਗੜਾ ਖਮਾ ਕੇਸੂੜਾ ਖਮਾ ਆਂਬੂੜਾ ਅਗਮਾ ਜਾਮੂੜਾ ਖਮਾ ਰਾਵਣਾ ਖਮਾ ਸਿਜਮੜਾ ਖਮਾ ਆਬਲੀਉ ਗਮਾ ਬੋਰੜੀ ਖਮਾ ਬਲੀਨੇ ਕਮਾ ਕਰਮਦੀ ਖਮਾ ਲੀਲੂੜੀ ਮਨਰਾਜੂ ਨੇ ਖਮਾ ਹਿਰਣ ਨਾ ਨੀਰਨੇ ਗਿਰਨੀ ਸੌਦਾ ਗਿਰਨੀ ਮਹੱਤਾ ਗਿਰਨੀ ਮੋਜੂ ਗਿਰਨੀ ਗਰਮਾ ਗਿਰਨੀ ਰੀਤੂ ਗਿਰਨੀ ਬਾਤੂ ਗਿਰਨਾ ਦੰੜਾ ਗਿਰਨੀ ਰਾਤੂ ਕੇ ਗਿਰਨੀ ਹਮਦਣ ਗਿਰਨੀ ਲਾਜੂ ਗਿਰਨੂ ਪਾਣੀ ਗਿਰਨੂ ਖਾਣੂ ਗਿਰਨੂ ਜਿਵਤਰ ਗਿਰਨੂ ਗਾ ਧਰਤ ਮਾ ਗੁਜਰਾਤ ਨੇ ਮਾਸੋਰਡ ਸਰਸੂ ਇੱਕ ਵਕਤੂ ਚੇਤਨ ਮੰਤੂ ਪਾਵਨ ਮੰਗਲ ਜੰਗਲ ਜੰਗਲ નો ਰਾਜਾ ਸੀ ਜੰਗਲ નો ਰਾਜਾ ਸੀ ਖਬਰ ਮੜ ਮਾਟੀ ਨਮਕਮਕਦਾ ਮੰਦਿਰ ਨੇ ਧੀਰਜੇ ਤੋਂ ਢੋਰ ਜੇ ਨੇ ਢੋਰ ਜੇ ਤੋਂ ਸੀਟੇ ਮਾਲ ਜੇ ਤੋਂ ਸੀਟੇ ਨੇ ਸੀਟੇ ਜੇ ਤੋਂ ਧੀਰਜੇ બધું અત્યારે જે હાલી રહ્યું હોય આધુનિક યુગમાં જે બહાર હાયલું છે અને બહારના લોકો આવીને અમને જે વાત કરે તો એ પ્રમાણે આને બહુ જાળવવું જોઈએ એમ અને આખી તાસીર શું છે આપણો એમ કીધું હોય તો કહેવાય દુનિયાને શું ધર્મને ખબર છે બે ફાર્મ જીવે અમને ખબર પડે આને ગાયડ ન દેવાય આ કેવા રાક્ષસનો સંહાર કર્યો આને અસ્ત્ર શસ્ત્ર કોઈ વસ્તુથી થી મળું નહીં રાતે એ દીએ મરું ਇਹ ਲੋ ਸੰਹਾਰ ਕਿਦਾ ਆਨਾ ਹਵਾਰ ਮਾ ਦਰਸ਼ਨ ਧਿਰੇ ਨਾ ਤੁਹਾਡਾ ਦਿਵਸ ਸੁਖੀ ਹੋਵੇ